ਆ ਲੱਡੂ ਆ, ਸੈਫਾਬਾਦ ਦੀ ਧਰਤੀ ਆ, ਫਿਲੌਰ ਦਾ ਇਲਾਕਾ, ਰਾਜਾ ਮਹਾ
ਕਰੇ ਭਿੰਦਾ ਗਿੱਲ ਬਾਈ ਸਾਡਾ, ਉਹਦੇ ਵੱਲੋਂ ਅੱਜ ਦੇ ਟੂਰਨਾਮੈਂਟ ਤੇ ਗਿਆਰਾਂ ਹਜ਼ਾਰ ਦਾ ਯੋਗਦਾਨ। ਤਾੜੀਆਂ ਮਾਰ ਦੋ ਜ਼ੋਰਦਾਰ।
ਇਹ ਘੁੱਗੀ ਦੇ ਕੱਪ ਤੇ ਫਾਈਨਲ ਮੈਚ ਦਾ ਮੋਟਰਸਾਈਕਲ ਦਾ ਜੇਤੂ ਆ।
ਕਰ ਦੋ ਕਰ ਦੋ ਬਾਈ, ਸ਼ੇਅਰ ਕਰ ਦੋ।
ਲਓ
ਦੂਜਾ ਪੂਲ ਕਲੀਅਰ ਮੈਚ ਆ ਜੀ, ਸੈਫਾਬਾਦ ਤੇ ਮਾਨਪੁਰਾ।
ਦੇ ਦੋ ਦੁਨੀਆ ਦਿਲ ਕਰੇ ਨੌ ਨੌ ਦਾ ਭਰਾ ਕਹਿੰਦੇ ਜਿੱਥੇ ਜਿੱਥੇ ਬਾਜੂ ਕੈਚ ਕਰਦਾ ਵੀਰ ਬਣ ਕੇ ਆਹ ਸਟੇਜ ਤੇ ਕਹਿੰਦੇ ਆ ਜਾਵੇ ਭਰਾ ਮੇਰਾ। ਇੱਕ ਦੋ ਕਹਿੰਦੇ ਅਨਾਉਂਸਮੈਂਟਾਂ ਸੀ ਹੋ ਹੋ ਗਈਆਂ ਤੇ ਹੁਣ ਗੱਲਾਂ ਕਹਿੰਦੇ ਹੋਣਗੀਆਂ ਕੋਈ ਮੈਚ ਲਈ।
ਲਓ ਸਾਹਮਣੇ ਖੜਾ
ਮੋਟਰਸਾਈਕਲ ਮੋਟਰਸਾਈਕਲ ਓਏ ਮੋਟਰਸਾਈਕਲ ਦਿੱਤਾ ਜਾਣਾ ਸੀਗਾ ਬਾਲ ਤੇ ਮੋਟਰਸਾਈਕਲ।
ਤੇ ਮੋਟਰਸਾਈਕਲ ਬਾਹਰੋਂ ਕੈਚ।
ਹਾਏ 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 ਹਾਏ, ਕਿਸਮਤ ਆ ਕਿਸਮਤ ਖੇਡੀ ਹੈ।
ਹਾਏ ਹਾਏ ਹਾਏ, ਉਹ ਮੇਰਾ ਰੱਬਾ।
ਆ ਚੱਲਿਆ ਸੀ, ਫਿਰ ਅਮਨ ਖਾਨਾ ਚੱਲਿਆ ਸੀ, ਤੇ ਕੱਲ ਨੂੰ ਫੱਕਰ ਝੰਡਾ ਚੱਲੂ, ਕੱਲ ਨੂੰ ਫੱਕਰ ਝੰਡਾ ਚੱਲੂ ਮੇਰੇ ਵੀਰੋ।
ਉਧਰਲੇ ਪਾਸੇ ਸੈਫਾ ਵਾਰੀਆ ਲੱਡੂ।
ਇਹਦੇ ਤੇ ਬਾਲ ਪਾਣੀ ਬੜਾ ਫੇਰ ਲੱਡੂ ਸੈਫਾਬਾਦ ਦੀ ਧਰਤੀ ਦਾ ਇੱਥੇ ਰੱਖਾ।
ਉਹ ਸੋ ਕੈਚ ਯਾਰ ਬਾਈ, ਪੱਤੀ ਵਾਲਾ
ਆ ਕਹਿੰਦੇ ਪੱਤੀ ਵਾਲਾ
ਓਏ ਜਾਂਦਾ ਹੋਇਆ ਬੱਤੀ ਵਾਲਾ।
ਕੈਚ ਸਿਰਾ ਫੜ ਗਿਆ ਬਾਈ ਇੱਕ ਹੱਥ ਦੇ ਨਾਲ।
ਵੱਡੀਆਂ ਟੀਮਾਂ ਨੂੰ ਬੜੀਆਂ ਫੈਸਲੇ ਦੇ ਹੋਣੇ।
ਉਹ ਫੈਸਲੇ ਫੈਸਲੇ ਫੈਸਲੇ।
ਇਹਦਾ ਕਲਿਆਣ ਸੁੱਖਾ
ਮਾਨਪੁਰਾ ਪਿੰਡ ਹੈ ਆ ਨੌਜਵਾਨ ਦਾ। ਇਹ ਮੁੰਡਾ ਕਿਤੇ ਪਹਾੜਾਂ ਤੋਂ ਚੱਲ ਕੇ ਆਇਆ ਹੈ। ਉਹ ਸਾਹਮਣੇ ਚੰਡੀਗੜ੍ਹ ਦੇ ਇਲਾਕੇ ਦਾ ਉਹ ਮਾਨਪੁਰ ਪਿੰਡ ਹੈ।
ਜਿਹੜਾ ਪਿਆਰ ਪਰ ਪਿਆਰ ਹੈ, ਵੱਡਾ ਮੈਚ ਹੈ, ਵੱਡੀਆਂ ਟੀਮਾਂ ਨੇ।
ਓ ਯਾਰ ਆ ਯਾਰ ਜੱਜ ਜੱਟ ਜੱਟ ਕੋਈ ਮੇਰਾ ਪੰਜ ਸੌ ਰੁਪਇਆ ਦੇਸੀ
ਬੁਲੰਦੇ ਵਾਲਾ ਜੱਜ ਵੱਡਾ ਬੱਲੇ ਬੱਲੇ ਕਰਾਉਂਦਾ। ਖੜ ਜਾ ਯਾਰ, ਮਾਹੌਲ ਠੰਡਾ, ਟੈਂਟ ਵੀ ਵੇਖ।
ਹੇ ਹੇ
ਘਿਓ ਏ ਟੱਪ ਗਈ।
ਹਾਏ ਓ ਮੇਰੇ ਰੱਬਾ।
ਮੈਂ ਤਾਂ ਬੇਅੰਤ ਨੂੰ ਕਹਿਣ ਲੱਗਿਆ ਥੋੜਾ ਜਿਹਾ ਸ਼ਾਰਟ ਵੀ ਕਰ ਦੇ, ਕਹਿੰਦਾ
ਕੱਲ ਨੂੰ ਕਰੇ ਲਾਵਾਂਗੇ, ਚੱਕਰੀ ਕੋਈ ਨਹੀਂ ਭਰਾ ਸਾਡਾ ਕਹਿੰਦਾ।
ਵਾਹ ਯਾਰ,
ਔਰ ਕਾਰਤਿਕ ਵੀ ਉਧਰਲੇ ਪਾਸੇ ਮੈਨੂੰ ਲੱਗਦਾ ਆਊਟ ਹੋ ਕੇ ਵਾਪਸ ਚਲਾ ਗਿਆ। ਐਲਾਨ ਵੱਡੇ ਹੋਣ ਲੱਗੇ ਹੁਣ, ਬੈਂਡ ਵੀ ਕਰੇ ਬਾਹਲਾ ਵੱਡਾ। ਦੂਸਰ ਦਿੱਤਾ ਜਾਣਾ ਵੇ, ਓਏ ਦੂਸਰਾ ਦਿੱਤਾ ਜਾਣਾ। ਹਾਏ ਓ ਮੇਰੇ ਰੱਬਾ।
ਹੁਣ ਟੈਂਟਾਂ ਨੂੰ ਦੇ ਦਿਓ, ਟੈਂਟਾਂ ਨੂੰ ਦੇ ਦਿਓ।
ਵਧੀਆ ਜਿਹੜਾ ਦੇਖਭਾਲ ਕਰਦੇ ਆ ਬਾਬਾ ਜੀ ਦਾ ਬਹੁਤ ਵੱਡਾ ਧੰਨਵਾਦ ਹੈ। ਹੇ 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 ਹੇ, ਦੋ ਅੱਖਾਂ ਦੇ।
ਦੋ ਅੱਖਾਂ ਦੇ ਇਹ ਫਰੀ ਹਿੱਟ ਸੀ, ਫੈਸਲੇ ਫਤਿਹ ਬਾਲ ਪੈਂਦੀ ਹੈ। ਬੱਲੇ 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 ਬੱਲੇ
ਓ ਹੋ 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 ਹੋ, ਬਾਲ ਪੈਂਦੀ ਹੈ, ਉਹ ਬਾਲ ਕਰੇ ਪੈਂਦੀ ਹੈ, ਪਰ ਸਿੰਗਲ ਦੇ ਵਾਧੇ। ਔਰ ਦੋ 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 ਦੋ, ਪਰ ਸਿੰਗਲ ਦੇ ਨਾਲ ਸੰਤੁਸ਼ਟੀ ਜਿਹੜੀ। ਔਰ ਕਿਹੜੇ ਮੈਨੂੰ ਲੱਗਦਾ ਰਨ ਆਊਟ ਵੀ ਹੋ ਗਿਆ ਮੁੰਡਾ। ਆਪਦੀ ਨੈਸ਼ਨਲ ਉਹ ਕਰਕੇ ਵਿਖਾਉਂਦਾ, ਜਿਹੜਾ ਕਹਿ ਦਿੰਦਾ ਕਰਕੇ ਵਿਖਾਉਂਦਾ। ਸਰਕਾਰੀ ਪਰਿਵਾਰ ਵੱਲੋਂ ਵੱਡਾ ਯੋਗਦਾਨ ਹੈ। ਲਓ ਸਾਹਮਣੇ, ਲਓ ਸਾਹਮਣੇ ਵੇਖਾਂਗੇ ਆਪਾਂ। ਜਦੋਂ ਆਉਣਾ ਹੁੰਦਾ ਨਾ, ਸਿੱਧੂ ਬਾਈ ਕਹਿੰਦਾ ਹੁੰਦਾ, ਟਾਈਮ ਬਾਹਲਾ ਲੱਗਦਾ ਹੁੰਦਾ, ਜਦੋਂ ਜਾਣਾ ਹੁੰਦਾ ਨਾ ਤੇ ਉਹ ਸਾਹਮਣੇ ਵੇਖਾਂਗੇ ਆਪਾਂ। ਆਉਣਾ ਆਪਣੀ ਮਰਜ਼ੀ ਨਾਲ ਹੈ, ਜਾਂਦਾ ਸਾਡੀ ਮਰਜ਼ੀ ਨਾਲ ਹੈ, ਪਰ
ਹੁੰਦੇ ਆ। ਲਓ ਸਾਹਮਣੇ ਲਵ ਦੂਜੇ ਪਾਸੇ ਆ ਵੀ ਲਾਵਾ ਕਹਿੰਦੇ ਲਾਵਾ ਰਿਵਰਸ ਤੇ ਕਹਿੰਦੇ ਰੰਗ ਦੇ ਛੇ
ਵੱਡੇ ਜਿਹੜੇ ਪਿੰਡਾਂ ਮੁੰਡਿਆਂ ਨਾਲ ਖੇਡਦੇ ਮੈਦਾਨ ਦੇ ਵਿੱਚ, ਜਿਹੜੀ ਟੀਮ ਕਰੇ ਬੜੀਆਂ ਦੂਰੀਆਂ, ਓਏ ਦੂਰੀਆਂ, ਓਏ ਦੂਰੀਆਂ ਤੈਅ ਕਰਕੇ ਕਹਿੰਦੇ ਆਈਏ ਦੇ ਵੱਡੇ ਮੇਲੇ ਤੇ ਆ ਛੇਆਂ ਦੇ ਨਾਲ ਚਾਰ ਸਰਕਾਰੀਆਂ ਪੁੱਤਰ ਕਰੇ ਕਮਾਲ ਕੇ।
ਓ ਵਾਹ ਯਾਰ,
ਹਾਏ ਉਹ ਮੇਰੇ ਰੱਬਾ। ਲਓ ਉਧਰਲੇ ਪਾਸੇ
ਜੱਗੀ
ਆਹ ਬਾਤ ਵੀ ਕਰਦੇ,
ਲਾਓ ਸਾਹਮਣੇ ਸਿਆਣਾ ਬਣ ਜਾ।
ਸਾਰਾ ਕੁਝ ਹੀ ਪਤਾ ਲੈ ਵੀ ਸਿੱਧੂ ਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ, ਕਿੰਨੇ ਰਹਿ ਗਏ? ਉਹ ਕਿੰਨੀਆਂ ਰਹਿ ਗਈਆਂ ਬਾਬਾ?
ਸਿੱਧੂ ਨੂੰ ਵੀ ਬਾਲ ਕਰੇ ਬਾਲ ਕਰੇ ਪੈਂਦੀਆਂ ਮੇਰੇ ਮਿੱਤਰੋ, ਬੱਤੀ ਵਾਲਾ ਕਰੇ ਜੱਟ ਕਰੇ ਬਾਲ ਕਰੇ ਬੌਲੀ ਕਰੇ ਬਾਹਰ ਆਇਆ ਆਵਰ ਕਰੇ ਸਵਾਪੜ ਹੈ ਜੀ। ਇਹ ਵੀ ਕਿਤੇ ਬੰਗੋਏ ਤੋਂ ਆਇਆ, ਇਹ ਨਾ ਪੁੱਛੇ ਬਰਾੜਾ ਨਾ ਪੁੱਛ।
ਤੂੰ ਪਰਿਵਾਰ ਦਾ ਕਦੇ ਕਾਰਤਿਕ ਬਾਲ ਪਾਉ ਜਿਹੜਾ ਕਦੇ ਵਾਂਦਾ ਆਇਆ, ਬੱਤੀ ਵਾਲਾ ਕਦੇ ਜੱਟ ਆ, ਆਓ ਕਦੇ ਸਾਂਝੇ ਤੌਰ ਤੇ ਇੱਕ ਅੱਠ ਸੌ ਪਚਵੰਜਾ ਦਾ ਕਦੇ ਜੇਤੂ ਬਣਿਆ। ਇਹਨੇ ਜਿਹੜੀ ਹਿੱਕ ਤੇ ਸਿਰ ਰੱਖ ਸੌਂਦੀ ਸਾ ਵੀ ਮੇਰੀ ਧੜਕਣ ਰੁਕ ਜੂਗੀ, ਇਹ ਕਦੇ ਉਹ ਪਿੰਡਾਂ ਦਾ ਇਧਰਲੇ ਪਾਸੇ
ਓਏ ਬੱਤੀ ਵਾਲਾ ਕਰੇ ਜੱਟ ਕਰੇ ਪੁੱਜਿਆ ਮੇਰੇ
ਕਦੇ ਜ਼ਿਲ੍ਹੇ ਬਠਿੰਡੇ ਦਾ ਜਿਹੜਾ ਕਦੇ ਨੌਡਾ ਆਇਆ, ਇਹ ਕਦੇ ਬਠਿੰਡੇ ਚੋਂ ਆਇਆ ਆ, ਕਦੇ ਬੱਤੀ ਵਾਲਾ ਜੱਟ ਕੱਢਦਾ ਵੱਟ ਲਓ ਸਾਹਮਣੇ ਕਦੇ ਛੱਕਾ ਮਾਰ ਦਿੰਦਾ ਹੈ ਜੀਪਾਂ ਦੇ।
ਜੀਪਾਂ ਦੇ। ਲਓ ਸਾਹਮਣੇ ਬਹੁਤ ਦੂਰੀਆਂ ਤੈਅ ਕਰਕੇ ਆਇਆ ਹੈ। ਕਾਲਾ ਬੈਠਾ ਸਪੇਨ ਦੇ ਵਿੱਚ, ਉਹਦੇ ਕੱਪ ਦਾ ਕਹਿੰਦੇ ਅੱਠ ਸੌ ਪਚਵੰਜਾ ਦਾ ਆ ਕਿਤੇ ਜੇਤੂ ਖਿਡਾਰੀ ਹੈ ਮੇਰੇ ਮਿੱਤਰੋ।
ਫੱਕਰ ਝੰਡੇ ਦੇ ਕਦੇ ਮਣੀ ਵਰਗੇ ਬੈਂਕ ਵਰਗੇ ਇਧਰੋਂ ਚੰਡੀਗੜ੍ਹੀਆ, ਉਹ ਕਦੇ ਰੀਲਾਂ ਬਣਾ ਬਣਾ ਕੇ ਜਾਂਦਾ ਕਦੇ ਐਨ ਸਮੇਟਣ ਨੂੰ ਫਿਰਦਾ। ਲਓ ਸਾਹਮਣੇ ਕਦੇ ਵੇਖ ਕੇ ਆਵਾਂਗੇ। ਲਓ ਸਾਹਮਣੇ ਥੱਲੇ ਪਾਸੇ ਜਿਹੜਾ ਕਦੇ ਖੇਡ ਮੈਦਾਨ ਦੇ ਅੰਦਰ ਇਹ ਕਦੇ ਉੱਥੋਂ ਆਏ ਚੱਲ ਕੇ ਵੀ ਇੱਕ ਦਿਲੀ ਤਮੰਨਾ ਸ਼ਾਇਰ ਦੀ ਕਿਤੇ ਬਾਰਡਰੋਂ ਪਾਰ ਵੀ ਜਾ ਆਈਏ, ਉਹ ਧਰਤੀ ਆ ਫਨਕ ਬਾਰਾਂ ਤੋਂ ਅਠਾਰਾਂ ਚ ਹੋ ਗਿਆ। ਇਹ ਦਿਉ ਕਈਆਂ ਨੂੰ ਡਾਕਟਰ। ਲਓ ਸਾਹਮਣੇ ਇਹ ਤੇ ਨਿਗਾਹ ਕੱਲ ਵਾਲਿਆਂ ਦੀ ਵੀ ਆ, ਪਰ ਕਦੇ ਬਲੁੰਦੇ ਵਾਲੇ ਨੇ ਲਾ ਲਿਆ।
ਓ ਵਾਹ ਯਾਰ ਬਾਈ, ਉਹ ਰਹਿ ਗਈ ਅੰਦਰ, ਟੱਪ ਗਈ, ਲੈ ਰਹਿ ਗਈ, ਰਹਿ ਗਈ।
ਆਓ ਸਾਹਮਣੇ ਸੈਫਾਬਾਦੀਏ ਪਾ ਕੇ ਭੰਗੜੇ ਹੋ ਗਏ ਜਿਹੜੇ ਕਦੇ ਚੜਦੇ।
ਲੈ ਮੇਰੇ ਮਿੱਤਰੋ, ਜਿਹੜਾ ਮੁੰਡਾ ਸਟ੍ਰਾਈਕ ਤੇ ਆ ਕਰੇ ਬਾਹਰ ਆਇਆ, ਇਹਨੇ ਵੀ ਆਨਸਾਰ
ਉਧਰ ਦੱਸਿਆ ਨਹੀਂ ਅਜੇ ਮੁੱਕਿਆ ਨਹੀਂ, ਅਜੇ ਮੁੱਕਿਆ ਨਹੀਂ, ਅਜੇ ਮੁੱਕਿਆ ਨਹੀਂ। ਰਹਿ ਕਿੰਨੇ ਗਏ ਜਤਨ? ਚੁਤਾਲੀ ਹੋ ਗਏ, ਛਿਆਲੀ ਰਹਿ ਗਏ।
ਉਧਰਲੇ ਪਾਸੇ ਬਿਆਲੀ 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 ਮੈਨੂੰ ਲੱਗਦਾ ਹਜੇ ਵੀ ਔਰ ਮੈਨੂੰ ਲੱਗਦਾ ਜਿਹੜੇ ਬਹੁਤ ਬਾਕੀ ਹੈ ਔਰ ਚੁਤਾਲੀ ਰਹਿ ਗਏ ਹਰਜਿੰਦਰ ਦੇ ਲਈ। ਉਧਰਲੇ ਪਾਸੇ ਮੈਂ ਸਹੀ ਆਖਿਆ ਸੀਗਾ ਹਾਂਜੀ ਗੱਡੀ ਨੂੰ।
ਪਹਿਲੇ ਦਿਨ ਤੇ ਬਾਈਕ ਲੱਗ ਰਿਹਾ।
ਵਾਕਈ ਵਾਕਈ ਬਹੁਤ ਬਹੁਤ ਧੰਨਵਾਦ ਵੀਰ ਦਾ।
ਓ ਵਾਹ ਯਾਰ,
ਲਓ ਸਾਹਮਣੇ ਕਿਤੇ ਛਿਆਲੀ ਦੇ
ਤੇਰੇ ਛੱਡ ਕੇ ਫੇਰ ਜਾਊਂਗਾ ਉਧਰ ਖਰਲਾਂ ਨੂੰ ਬਾਈ, ਚੰਡੀਗੜ੍ਹ ਹੋ ਕੇ ਫਿਰ ਗੰਗਾ ਨਗਰ ਨੂੰ ਸਿੱਧੀ ਕਰ ਦੂ ਰਾਜਸਥਾਨ ਨੂੰ ਗੱਡੀ।
ਬਾਰਾਂ ਨੰਬਰ ਦੀ ਟੀ-ਸ਼ਰਟ ਪਾਈ ਆ ਮੁੰਡੇ ਨੇ। ਲਓ ਸਾਹਮਣੇ ਪਹਿਲੀ ਵਾਰ ਤੇ ਉਹ ਚਾਰ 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 ਚਾਰ, ਓਏ ਚਾਰ ਹੋ ਗਏ ਮੇਰੇ ਮਿੱਤਰੋ। ਭਰਾ ਮੇਰਾ ਜਿਹੜਾ ਸਕੋਰਿੰਗ ਕਰ ਰਿਹਾ ਨਾਲ ਨਾਲ ਉਹ ਆ ਜਾਵੇ ਬਾਈ ਬਣ ਕੇ। ਇੱਕ ਸਕੋਰ ਕਹਿੰਦੇ ਉਲਟ ਫਿਰ ਬਾਹਲਾ ਹੋ ਜਾਣਾ, ਬਾਹਲਾ ਬਾਹਲਾ। ਉਹ ਦੇਖੀ ਦੇਖੀ ਫੇਰ ਡਿੱਗ ਪਿਆ ਭਰਾ ਆਪਣਾ ਯਾਰ। ਹਾਏ ਉਹ ਮੇਰੇ ਰੱਬਾ, ਜੈ ਭੱਜ ਗਏ ਉਧਰ ਬਾਈ ਬਣ ਕੇ ਯਾਰ। ਤੇ ਅਠਾਈ, ਅੱਠ ਬਾਲਾਂ ਤੇ ਉਹ ਅਠਾਈ ਅਠਾਈ ਅਠਾਈ,
ਸੱਤਾਂ ਤੇ ਅਠਾਈ, ਸੱਤਾਂ ਤੇ ਅਠਾਈ ਬਾਲ ਮੁੰਡੇ ਨੇ ਸਿਰੇ ਦੀ ਪਾਈ। ਮੁੰਡਾ ਆਊਟ ਹੋ ਗਿਆ ਕਿਤੇ ਵਾਪਸ।
ਕੋਈ ਨਾ ਕੋਈ ਕੋਈ ਬੈਟਸਮੈਨ ਕਹੂਗਾ ਵੱਟਾ ਤਾਂ ਹੀ ਰੋਕਾਂਗੇ।
ਕੁਝ ਨਹੀਂ ਕੁਝ ਨਹੀਂ ਕੁਝ ਨਹੀਂ, ਮੈਚ ਚੱਲੀ ਜਾਣ ਦੋ ਇਧਰਲੇ ਪਾਸੇ।
ਕਮੇਟੀ ਵਾਲੇ ਕਿਵੇਂ ਬਾਂਹ ਫੜ ਲੈਣਾ?
ਲਾਓ ਛੇ ਬਾਲਾਂ ਦੇ ਵਿੱਚ ਸਤਾਈ ਰਹਿ ਗਏ ਮੈਨੂੰ ਲੱਗਦਾ ਹੁਣ। ਇਹ ਦੂਜਾ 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 ਛੇ ਬਾਲਾਂ ਦੇ ਵਿੱਚ ਲੈ ਕੇ ਬਾਰਾਂ ਮੇਰੇ ਮਿੱਤਰੋ।
ਕੋਈ ਚੱਕਰ ਨਹੀਂ।
ਆ ਬਾਲ ਜਿਹੜੇ ਪਈ ਆ ਖੇਡਾ ਸ਼ਾਟ। ਓਏ ਪੰਜ ਬਾਲਾਂ ਦੇ ਵਿੱਚ ਵੱਡੇ ਬਾਈ ਬਾਈ ਰਹਿ ਗਏ ਹੁਣ।
ਮਾਜਰੀ ਨੂੰ
ਲਓ ਸਭਣੇ ਕਦੇ ਪੈਂਦੀ ਬਾਲ ਥੋੜਾ
ਪੰਜ ਬਾਲਾਂ ਬਾਈ ਰਹਿ ਗਏ, ਨੱਬੇ ਕਰਨੇ ਆ।
ਏ ਛੱਕਾ
ਸੋਲਾਂ ਸੋਲਾਂ ਖੇਡਦੇ ਕਿਹੜੇ ਬਣਾਉਂਦੇ ਵਿੱਚ। ਓਏ ਬਾਲ ਕਿਹੜੇ ਪੈਂਦੀ ਹੈ ਨੌਜਵਾਨ ਦੀ।
ਚੱਕ ਬਈ ਛੱਕਾ,
ਦਸ ਰਹਿ ਗਏ, ਬਚ ਗਿਆ ਛੱਕਾ।
ਤੇ ਕਰਤੇ ਕਰਾਤੇ ਹੈ।
ਚੱਕ ਬਈ ਏ ਏ
ਬੱਲੇ
ਆ ਫੀਲਡਿੰਗ ਫਰਕ ਪਵਾਉਗੀ।
ਓਏ ਦਿਓ ਕਿਲੋ ਦੇਸੀ ਘਿਓ ਫੇਰ।
ਛੱਕਾ ਲਾਦਾ ਬਈ
ਦੋ ਬਾਲਾਂ ਦਸ
ਏ
ਖੇਡੇ ਸ਼ਾਟ ਦੇ ਨਾਲ।
ਉਹ ਬੱਲੇ ਆਏ
ਰੋਕ ਲਿਆ ਬਈ ਓਏ, ਅੱਗੇ ਦਾ ਰਹਿ ਗਿਆ ਬਈ ਓਏ।
ਚੋਟੀ ਦੀ ਕੀਤੀ ਹੈ। ਐਨ ਕਿਤੇ ਸਿਰਾ ਹੋ ਗਿਆ ਹੈ। ਇੱਕ ਬਾਲ ਤੇ ਰਹਿ ਗਏ।
ਓਏ ਤੇ ਬਣਾਤਾ ਇੱਕ ਬਾਲ ਤੇ
ਆ ਨੌ ਕਰ ਦਿੰਦੇ ਛੇਤੀ।
ਕੋਈ ਗੱਲ ਨਹੀਂ, ਨੋ ਕਰ ਏ ਜਿੱਤ ਗਈ ਬਈ ਓਏ, ਸਾਇਫਾਬਾਦ।
ਦਸ। ਮੈਚ ਹੋ ਗਿਆ ਸਮਾਪਤ।
ਜੇਤੂ ਸੈਫਾਬਾਦ ਆਈ ਦਾ ਇੱਥੇ ਸਮਾਪਤ।
ਸਿਰਾ ਹੋ ਗਿਆ ਬਈ।
ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਬੋਲ ਬਈ।